ਅੱਜ ਅੰਤਰਰਾਸ਼ਟਰੀ ਯੋਗਾ ਦਿਵਸ ਦੇ ਮਹਾਵਦੂਤੀ ਫਨਿਕੜ ਟੂੜੀਆਂ ਐਸਡੀ ਕਾਲਜ ਦੇ ਵਿੱਚ ਐਸਡੀ ਇੰਸਾਫ ਸੀਨੀਅਰ ਸਾਹਿਬ ਪ੍ਰਿੰਸੀਪਲ ਸਾਹਿਬ ਪੂਰੇ ਪ੍ਰਸ਼ਾਸਨ ਦੇ ਸਾਡੇ ਭਰਾ ਜਿਨ੍ਹਾਂ ਨੇ ਬਹੁਤ ਮਿਹਨਤ ਚਲਕਾ ਪੂਰੇ ਫਨਿਕੜ ਟੂੜੀਆਂ ਨੂੰ ਮੈਸਜ ਦਿੱਤਾ ਅਸੀਂ ਉਹ ਕਾਫੀ ਵੱਡੀ ਕਿੰਤੀ ਦੇ। ਸਾਡੇ ਪਰਿਵਾਰ ਸਾਡੇ ਬੱਚੇ ਸਾਡੇ ਪ੍ਰਸ਼ਾਸਨ ਦੇ ਨਮਾਇंदे ਦੀ ਵੀ ਆਪੀ ਕਿੰਤੀ ਦੀ ਵਿਚਾਰਕਲਾਸ ਦੇ ਵਿੱਚ ਆਏ ਪਰ ਬੜੀ ਵੱਡੀ ਸਿੱਖ ਕਿ ਯੋਗਾ ਇੱਕ ਸਰੀਰ ਨੂੰ ਫਿਟ ਰੱਖਣ ਵਾਸਤੇ ਬਹੁਤ ਵੱਡਾ ਇੱਕ ਸੌਖੇ ਤਰੀਕੇ ਦਾ ਥਾਣਾ ਹਰ ਇੱਕ ਨੂੰ ਤਕਰੀਬਨ ਹਰ ਇੱਕ ਨੂੰ ਇਹਨਾਂ ਕਲਾਸਾਂ ਦੇ ਵਿੱਚ ਹੌਂਦਣਾ ਚਾਹੀਦਾ ਹੈ ਜੋਗ ਟੀਚਰਾਂ ਦੀ ਬਹੁਤ ਸਰਦਾਰਪੁਰ ਦਾ ਸੀਮਾਨ ਜੀ ਨੇ ਜੋ ਜੋਗ ਟੀਚਰ ਹੈ ਬੱਚਿਆਂ ਸਾਡੇਆਂ ਨੂੰ ਕਾਫੀ ਵੱਡੀ ਗਿਣਤੀ ਦੇ ਵਿੱਚ ਟ੍ਰੇਨ ਕਰ ਦਿੱਤਾ ਹੈ ਸਭ ਤੋਂ ਪਹਿਲਾਂ ਜਿਨ੍ਹਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਰੁਜ਼ਗਾਰ ਦੇ ਰਾਹੀਂ ਕਿ ਬੱਚਿਆਂ ਨੂੰ ਜਿਨ੍ਹਾਂ ਨੂੰ ਟ੍ਰੇਨ ਕੀਤਾ ਗਿਆ ਉਹ ਪਿੰਡਾਂ ਦੇ ਵਿੱਚ ਅੱਜ ਕਲਾਸ ਲੈ ਰਹੇ ਨੇ ਤੇ ਬੱਚਿਆਂ ਨੂੰ ਰੁਜ਼ਗਾਰ ਵੀ ਮਿਲਿਆ ਉਹ ਸਾਡੇ ਪਰਿਵਾਰਾਂ ਨੂੰ ਇੱਕ ਚੰਗੀ ਸਿਹਤ ਚੰਗੀ ਸਿਹਤ ਵਾਸਤੇ ਗੁਰੂ ਦੇ ਸਭ ਤੋਂ ਬਹੁਤ ਸਾਰੇ ਤਰੀਕੇ ਦੀ ਨਾਲ ਜਿਉਂ ਜੋ ਆਪਾਂ ਸਿਹਤ ਨੂੰ ਫਿਟ ਰੱਖ ਸਕਦੇ ਆ ਇਸ ਕਰਕੇ ਮੇਰੀ ਸਾਰੇ ਹੀ ਵਲਗੜ ਜੂੜੀਆਂ ਵਸਦੀਆਂ ਨੇ ਤੇ ਜਿੰਨੇ ਵੀ ਪੰਜਾਬੀ ਪੰਜਾਬੀ ਕਿਤੇ ਵੀ ਕੰਟਰੀ ਦੀ ਮੈਂ ਸਾਡੇ ਭੈਣ ਭਰਾ ਵਸਦੇ ਨੇ ਸਾਰਿਆਂ ਨੂੰ ਜੋ ਗਿਆਨ ਖਾਸ ਧਿਆਨ ਦੇਵਾ ਚਾਹੀਦਾ ਕਿ ਜੇ ਸਿਹਤ ਆ ਤੁਸੀਂ ਸੀਐਮ ਸਾਹਿਬ ਨੇ ਕੋਈ ਕਮੀ ਨਹੀਂ ਚੱਣੀ ਹੋਰ ਵੀ ਜੇ ਕੋਈ ਵੀ ਕਮੀ ਰਹਿ ਗਈ ਹੋਵੇਗੀ ਜੋ ਗਰਾਊਂਡ ਦੀ ਰਿਐਲਿਟੀ ਹੋਏ ਗਰਾਊਂਡ ਦੀ ਰਿਐਲਿਟੀ ਨੂੰ ਸਮਝਦੇ ਹੋਏ ਵੱਤ ਵਤ ਜਿੰਨੇ ਵੀ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਪਰ ਜਿੱਥੇ ਵੀ ਸਾਡੀ ਸਸਤਾ ਮਾਮਲਾ ਤੋਂ ਵੱਧ ਜੋਗੇ ਦਾ ਅਸੀਂ ਇੱਕ ਪੋਲੀਟিক্যাল ਲੀਡਰ ਕੋਲ ਤੋਂ ਨਾਦੀ ਅਸੀਂ ਵੀ ਜਿੰਨਾ ਕੈਰੀਅਰ ਕਰ ਸਕੀਏ ਜਾ ਜਾ ਕੇ ਪਿੰਡਾਂ ਦੇ ਵਿੱਚ ਇਹ ਸਮਝਾ ਸਕੀਏ ਅਸੀਂ ਜਰੂਰ ਯੋਗਦਾਨ ਵਿੱਚ ਆਪਣਾ ਵੱਤ ਵਧਾ ਸਕੀਏ ਉਹ ਸਵਾਲ ਇਹੀ ਦਵਾ ਕਿ ਲੋਕਾਂ ਇੱਕੋ ਵੀ ਪ੍ਰਾਇਰਿਟੀ ਹੈ ਯੋਗਪ ਮਨਾਇਆ ਜਾਦਾ ਤੇ ਢੇਲੀ ਯੋਗ ਦਾ ਨੁਆਤੇ ਟੂਰਿਕ ਕੱਪ ਲਾਇਆ ਜਾਦਾ ਦੇਲੀ ਯੋਗਾ ਦਾ ਵਾਸਤੇ ਸੀਮ ਸਾਹਿਬ ਨੇ ਇੱਕ ਬੜਾ ਵੱਡਾ پلان ਲਾ ਦਿੱਤਾ ਅਸੀਂ ਕੁਝ ਮਹੀਨੇ ਲਈ ਲੋ ਕਿ ਬੱਚਿਆਂ ਨੂੰ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜੋ ਬੱਚਿਆਂ ਨੂੰ ਟ੍ਰੇਨਿੰਗ ਦੇ ਦਿੱਤੀ ਹੈ ਔਰ ਕਾਫੀ ਬੰਡਾਂ ਦੇ ਵਿੱਚ ਜਿਹੜੇ ਬੱਚਿਆਂ ਨੂੰ ਅੱਜ ਅਸੀਂ ਸਮਰਥਨ ਕੀਤਾ ਇਹਨਾਂ ਬੱਚਿਆਂ ਤੋਂ ਮੈਂ ਇਹੋ ਹੀ ਸਵਾਲ ਕਰ ਰਿਹਾ ਸੀ ਕਿ ਤੁਸੀਂ ਕਿੰਨੇ ਬੰਡਾਂ ਦੇ ਵਿੱਚ ਜਾ ਕੇ ਕਲਾਸਾਂ ਲੈ ਰਹੇ ਹੋ ਕਾਫੀ ਬੰਡਾਂ ਦੇ ਵਿੱਚ 6:00 ਤੋਂ ਲੈ ਕੇ 7:00 ਵਜੇ ਦੇ ਵਿੱਚ ਸਵੇਰ ਦੇ ਮਾਰਨਿੰਗ ਟਾਈਮ ਦੀ ਯੋਗਾ ਦੀਆਂ ਕਲਾਸਾਂ ਚੱਲ ਰਹੀਆਂ ਨੇ ਪਰ ਹੋਰ ਵੀ ਕਾਫੀ ਵੱਡੇ ਪੱਦਰ ਦੇ ਜੋ ਪਿੰਡਾਂ ਦੇ ਵਿੱਚ ਤੋਂ ਡਿਮਾਂਡ ਵੀ ਆ ਚੁੱਕੀ ਹੈ ਪਰ ਸੀਐਮ ਸਾਹਿਬ ਨੇ ਵਿਸ਼ਵਾਸ ਦੇ ਵਿੱਚ ਸਾਰੇ ਜੋਗਾ ਸਾਡੇ ਟੀਚਰ ਨੇ ਸਾਡੀ ਮੈਡਮ ਡਾਕਟਰ ਸਾਹਿਬ ਆਏ ਨੇ ਇਹਨਾਂ ਸਾਰਿਆਂ ਨੂੰ ਵਿਸ਼ਵਾਸ ਦੇ ਵਿੱਚ ਲਿਆ ਕਿ ਜਿੰਨੀ ਵੀ ਤੁਸੀਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਸਾਨੂੰ ਗਿਣਤੀ ਯੋਗੇ ਵਾਸਤੇ ਦੋਗੇ ਜਿਹੜੇ ਵੀ ਪਿੰਡ ਦੇ ਵਿੱਚ ਜਾਂ 30 ਤੋਂ ਪਲੱਸ 30 ਤੋਂ ਪਲੱਸ ਪਰਿਵਾਰ ਯੋਗੇ ਦੇ ਨਾਲ ਜੋੜਦੇ ਨੇ ਉਸੇ ਅਸੀਂ ਟੀਚਰ ਪ੍ਰੋਵਾਈਡ ਕਰਵਾ ਦਾਂਗੇ ਇਦਾਂ ਦੀ ਬਿਲਕੁਲ ਕੋਈ ਗੱਲ ਨਹੀਂ ਸਰਕਾਰ ਸੀਐਮ ਸਾਹਿਬ ਪੂਰੇ ਪੰਜਾਬ ਦੇ ਨਾਲ ਔਰ ਪੂਰੇ ਪੰਜਾਬ ਨੂੰ ਸਿਹਤਮੰਦ ਬੇਖਣਾ ਚਾਹੁੰਦੇ ਹਾਂ ਜੜ ਜੁੜਦੇ ਨੇ ਕੀ ਤੋਂ ਪ੍ਰਵਸ ਕਿਸੇ ਵੀ ਪਿੰਡ ਦੇ ਵਿੱਚ ਜੁੜਦੇ ਨੇ ਸਾਨੂੰ ਦੱਸੋ ਅਸੀਂ ਉੱਥੇ ਸਰਦਾਰ ਪੂਰਨ ਸਿੰਘ ਮਾਨ ਦੀ ਗਵਾਹੀ ਦੇ ਅੱਡ ਚੀਚਾਂ ਨੂੰ ਲੂੜ ਕੇ ਜਾਂਦੇ ਤੁਸੀਂ ਔਰ ਮੈਡੀਟੇਸ਼ਨ ਬਾਰੇ ਕਹਿਣਾ ਚਾਹੁੰਦੇ ਹੋ ਮੈਡੀਟੇਸ਼ਨ ਬਹੁਤ ਜ਼ਰੂਰੀ ਹੈ ਬੇਕਰ ਸਿਹਤ ਦੇ ਨਾਲ ਸੰਬੰਧਿਤ ਜਿਹੜੀਆਂ-ਜਿਹੜੀਆਂ ਵੀ ਐਕਟੀਵਿਟੀਆਂ ਨੇ ਉਹ ਬਹੁਤ ਜ਼ਰੂਰੀ ਨੇ ਔਰ ਮੈਂ ਸਮਝਦਾ ਕਿ ਇੱਕ ਹੀ ਕਮੀ ਸੀ ਜਿਹੜੀ ਪਿੰਡਾਂ ਦੇ ਵਿੱਚ ਯੋਗਾ ਟੀਚਰਾਂ ਦੀ ਪੁਰ ਪਿੰਡਾਂ ਦੇ ਵਿੱਚ ਇੱਕ ਨਾਲੇ ਬੱਚੇ ਨੂੰ ਜੋਗਾ ਟੀਚਰ ਦੇ ਨਾਲ ਨਾਲ ਬੱਚਿਆਂ ਨੂੰ ਰੁਜ਼ਗਾਰ ਮਿਲੇ ਔਰ ਬੱਚਿਆਂ ਨੂੰ ਸਰਕਾਰ ਵੱਲੋਂ ਵਧੀਆ ਬੇਦਿੱਤੀ ਜਾਵੇ ਜਿਹੜੇ ਬੱਚੇ ਆਪਣਾ ਘਰ ਵੀ ਚਲਾ ਸਕਦਾ ਔਰ ਆਪਣੇ ਪਿੰਡ ਨੂੰ ਆਪਣੇ ਪਰਿਵਾਰ ਨੂੰ ਔਰ ਆਪਣੇ ਮਹੱਲੇ ਨੂੰ ਸੇਧ ਮੰਦ ਰਿਕਾ ਸਾਡੇ ਵਾਲੇ ਸੀਐਮ ਸਾਹਿਬ ਵੱਲੋਂ ਇਹ ਪੁਰਸਕਾਰ ਦੀ ਇਹ ਸੂਰੀ ਚੜਾਈ ਦੀ ਹੈ ਉਹਦੇ ਨਾਲ ਸੀਐਮ ਸਾਹਿਬ ਨੇ ਖ਼ਦਮ ਤੋ ਦੱਬੀ ਦਾ ਕਿਹਾ ਗਿਆ ਤੇ ਬੱਚਿਆਂ ਦੇ ਵਿੱਚ ਉਹਨਾਂ ਦਾ ਬਹੁਤ ਸ਼ੁਕਰ ਹੈ ਕਿ ਉਹਨਾਂ ਨੇ ਸਮੁੱਚਾ ਟਾਈਮ ਦਿੱਤਾ ਅਸਲਾ ਉਹਨਾਂ ਦਾ ਅਸਪੀਆ ਸਾਰੇ ਨੇ ਸਾਰੇ ਪਤਨੀ ਵਾਸੀਆਂ ਨੇ ਯੋਗਦਾਨ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਜਿਹੜੇ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਵੇਰ ਕਲਾਸ ਨੂੰ ਕੈਂਪ ਕੀਤਾ ਤੇ ਖਾਸ ਕਰਕੇ ਜੀ ਮੈਡਮ ਪ੍ਰਿੰਸੀਪਲ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਪ੍ਰਸ਼ਾਸਨ ਨੂੰ ਇਸ ਪ੍ਰੋਗਰਾਮ ਦੇ ਵਿੱਚ ਪੂਰਾ ਸਹਿਯੋਗ ਦਿੱਤਾ। ਮੈਂ ਇਹ ਹੀ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਸਾਡਾ ਮਤਲਬ ਤੁਸੀਂ ਪੁਰਾਣੇ ਸਮੇਂ ਦੇ ਵਿੱਚ ਕਿਹਾ ਜਾਂਦਾ ਸੀਗਾ ਕਿ ਹੈਲਦੀ ਬੋਡੀ ਹੈਜ਼ ਅ ਹੈਲਦੀ ਮਾਈਂਡ। ਔਰ ਮੈਨੂੰ ਲੱਗਦਾ ਕਿ ਯੋਗਾ ਜਿਹੜਾ ਹੈ ਉਹ ਸਾਡੇ ਲਈ ਬਹੁਤ ਜ਼ਰੂਰੀ ਹੈ ਔਰ ਯੋਗਾ ਜਿਹੜਾ ਹੈ ਅਸੀਂ ਭੁੱਲ ਚੁੱਕੇ ਸੀ ਇਸ ਨੂੰ। ਮੈਨੂੰ ਲੱਗਦਾ ਕਿ ਗਵਰਨਮੈਂਟ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਕਿ ਜਿਸ ਤਰ੍ਹਾਂ ਦਾ ਸਾਡਾ ਖਾਂ-ਪੀਣ ਹੈ ਜੋ ਅਸੀਂ ਆਪਣਾ ਅੱਜਕੱਲ ਲਾਈਫਸਟਾਈਲ ਬਣਾ ਲਿਆ ਹੈ ਉਸ ਲਾਈਫਸਟਾਈਲ ਦੇ ਕਾਰਨ ਸਾਨੂੰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਲੱਗ ਰਹੀਆਂ ਨੇ ਔਰ ਮੈਨੂੰ ਲੱਗਦਾ ਕਿ ਇਹ ਇੱਕ ਅੱਛਾ ਇਨੀਸ਼ੀਏਟਿਵ ਹੈ ਕਿ ਯੂਥ ਜਿਹੜਾ ਹੈ ਸਾਡਾ ਇਸ ਦੇ ਵਿੱਚ ਇਨਵੋਲਵ ਹੋਇਆ ਔਰ ਯੂਥ ਨੂੰ ਜਿਹੜਾ ਹੈ ਅਵੇਅਰ ਕੀਤਾ ਜਾ ਰਿਹਾ ਹੈ ਕਿ ਯੋਗਾ ਕਰਕੇ ਅਸੀਂ ਆਪਣਾ ਕਿਸ ਤਰ੍ਹਾਂ ਆਪਣੀ ਅਸੀਂ ਬੋਡੀ ਜਿਹੜੀ ਹੈ ਉਸ ਨੂੰ ਤੰਦਰੁਸਤ ਜਿਹੜਾ ਹੈ ਉਹ ਰੱਖ ਸਕਦੇ। ਵੇਖੋ ਜੀ ਮਾਨ ਸਰਕਾਰ ਨੇ ਇਹ ਬਹੁਤ ਵਧੀਆ ਪ੍ਰਾਲਾ ਕੀਤਾ ਜੋ ਕਿ ਪਿੰਡ ਪਿੰਡ ਸ਼ਹਿਰਾਂ ਸ਼ਹਿਰਾਂ ਦੇ ਵਿੱਚ ਯੋਗਸ਼ਾਲਾ ਵਾਸਤੇ ਟੀਚਰ ਕੀਤੇ ਐ ਪ੍ਰਦ ਕੀਤਾ ਅੱਜ ਸਾਡੇ ਸਾਰੇ ਪ੍ਰਖਿਆਸ਼ਾਂ ਦੀ ਨਿਗਰਾਨੀ ਵਿੱਚ ਐਸਡੀ ਕਾਲਜ ਫਤੇਗੜ ਚੂੜੀਆਂ ਵਿੱਚ ਯੋਗਾ ਹੋਇਆ ਬਹੁਤ ਵਧੀਆ ਲੱਗਾ ਯੋਗਾ ਜੋ ਕਿ ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਆ ਪਰਾਤਨ ਲੋਕ ਇਹ ਕਰਦੇ ਸੀ ਕਸੀ ਲੋਕ ਇਹਨਾਂ ਨੂੰ ਭੁੱਲ ਚੁੱਕੇ ਸੀ ਪਰ ਯੋਗਾ ਜੋ ਆ ਇਸ ਵੇਲੇ ਬਹੁਤ ਵਧੀਆ ਚੀਜ਼ ਆ ਸਿਹਤ ਦੇ ਜੋ ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਆ ਹਰ ਆਦਮੀ ਨੂੰ ਯੋਗਾ ਕਰਨਾ ਚਾਹੀਦਾ ਧੰਨਵਾਦ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਮੈਂ ਅੱਜ 11ਵਾਂ ਅੰਤਰਰਾਸ਼ਟਰੀ ਯੋਗ ਦਿਵਸ ਤੇ ਆਪਾਂ ਸਾਰੇ ਇਕੱਠੇ ਹੋਏ ਆ ਜੀ ਜਿਸ ਵਿੱਚ ਸਾਰਿਆਂ ਨੂੰ ਮੁਬਾਰਕਬਾਦ ਦਿਨਾ ਚਾਹੁੰਦਾ ਹਾਂ ਜਿਸ ਵਿੱਚ ਸਾਰੇ ਹੀ ਆਪਣੇ ਵੀਰ ਭਰਾ ਸਾਰੇ ਹੀ ਮਾ ਯੋਗ ਤਹਿਸੀਲਦਾਰ ਸਾਹਿਬ ਐਸਜੀਐਮ ਸਾਹਿਬ ਪਹੁੰਚੇ ਨੇ ਯੋਗਾ ਅਭਿਆਸ ਕਰ ਯੋਗਾ ਦਾ ਦਿਨ ਅੱਜ ਦਾ ਸਾਰਿਆਂ ਵਾਸਤੇ ਅਭਿਆਸੀਆਂ ਤੇ ਬਹੁਤ ਹੀ ਮਹੱਤਵਪੂਰਨ ਦਿਨ ਹੈ ਜਿਸ ਵਿੱਚ ਸਾਰੇ ਯੋਗ ਵਿਅਸੀਆਂ ਨਾ ਕੇਵਲ ਸਰੀਰਿਕ ਐਕਟੀਵਿਟੀਆਂ ਉਸ ਤੋਂ ਇਲਾਵਾ ਮਾਨਸਿਕ ਐਕਟੀਵਿਟੀਆਂ ਵੀ ਕਰਵਾਆਂ ਕਰਾਈਆਂ ਗਈਆਂ ਨੇ ਅੱਜ ਜਿਸ ਵਿੱਚ ਸਾਰਿਆਂ ਨੇ ਬ੍ਰਾਮਰੀ ਪ੍ਰਣਾਯਾਮ ਅਣੋਮ ਨੋਮ ਦੀ ਸਹਾਇਤਾ ਨਾਲ ਜਿਸ ਵਿੱਚ ਆਪਣੇ ਮਨ ਨੂੰ ਨਿਰੰਤਰ ਰੱਖਣ ਦੀ ਤਕਨੀਕ ਜਿਸ ਵਿੱਚ ਕਿਸੇ ਨੂੰ ਵੀ ਕੋਈ ਦਿੱਕਤ ਹੋਏ ਕਪੜੀ ਦੀ ਦਿੱਕਤ ਹੋਏ ਸਾਈਟਿਕਾ ਦੀ ਪ੍ਰੋਬਲਮ ਹੋਏ ਡਿਸਕ ਦੀ ਪ੍ਰੋਬਲਮ ਹੋਏ ਉਹ ਕਿਊਰ ਹੋਣਗੀਆਂ ਅਤੇ ਮੇਨ ਇਹਦਾ ਮੋਟਿਵ ਕਰੋ ਯੋਗ ਰਹੋ ਨਿਰੋਗ ਨਿਰੋਗ ਪੰਜਾਬ ਦੇ ਤਹਿਤ ਮਿਸ਼ਨ ਸੀਐਮ ਦੀ ਯੋਗਸ਼ਾਲਾ ਵੱਲੋਂ ਆਪਾਂ ਅਪਾਇੰਟ ਕੀਤੇ ਗਏ ਜਿਸ ਵਿੱਚ ਸਾਰਿਆਂ ਨੂੰ ਆਪਾਂ ਯੋਗ ਪ੍ਰਤੀ ਸੁਨੇਹਾ ਦਿੰਨੇ ਆ ਕਿ ਸਾਰੇ ਹੀ ਕੋਸ਼ਿਸ਼ ਕਰੋ ਆਪਣਾ ਇੱਕ ਤੋਂ ਅੱਧਾ ਘੰਟਾ ਆਪਾਂ ਯੋਗ ਨੂੰ ਦਈਏ ਜਿਸ ਵਿੱਚ ਅਸੀਂ ਸਾਰੇ ਆਪਣਾ ਮਾਨਸਿਕ ਬੈਲੈਂਸ ਸਹੀ ਕਰ ਸਕੀਏ ਮੈਂ ਬੇਨਤੀ ਕਰਦਾ ਸਾਰਿਆਂ ਵੀਰਾਂ ਨੂੰ ਨੌਜਵਾਨ ਪੀੜੀ ਨੂੰ ਵੀ ਕਿ ਨਸ਼ਿਆਂ ਦੇ ਵਿਰੁੱਧ ਇਹ ਮੁਹਿੰਮ ਜੋੜੀਏ ਜਿਸ ਵਿੱਚ ਆਪਾਂ ਨਸ਼ਿਆਂ ਨੂੰ ਨਸ਼ਿਆਂ ਤੋਂ ਬਚਦੇ ਹੋਏ ਯੋਗ ਕਰਕੇ ਪ੍ਰਾਣਾਯਾਮ ਦੇ ਅਭਿਆਸ ਕਰਕੇ ਅਸੀਂ ਆਪਣਾ ਜੀਵਨ ਸੁਧਾਰ ਸਕੀਏ ਜੀ ਧੰਨਵਾਦ ਜੀ ਧੰਨਵਾਦ ਸਾਰਿਆਂ ਦਾ ਅੱਜ ਇਹ ਫਟੇਗਾ ਚੂੜੀਆਂ ਐਸ.ਕੀ.ਐਮ. ਪਰਦੇ ਦੇ ਉੱਪਰ ਯਾਰਵਾ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਗਿਆ ਔਰ ਜਿਹਦੇ ਵਿੱਚ ਸਾਡੇ ਕੋਲ ਵੱਖ-ਵੱਖ ਡਿਪਾਰਟਮੈਂਟਸ ਜਿਹੜੇ ਨਹੀਂ ਉਹਨੇ ਪਾਰਟਿਸਪੇਟ ਕੀਤਾ ਸਕਾਰੀ ਸੀਨੀਅਰ ਸੈਂਡਿੰਗ ਸਕੂਲ ਲੜਕੇ ਫਲੇਗਰ ਜੂੜੀਆਂ ਤੇ ਬਹੁਤ ਸਾਰੇ ਵਿਦਿਆਰਥੀ ਔਰ ਜਿੰਨੇ ਵੀ ਅਧਿਆਪਕ ਸਾਥੀ ਜਿਹੜੇ ਨੇ ਉਹ ਇਸ ਯੋਗ ਦਿਵਸ ਤੇ ਪਹੁੰਚੇ ਨਹੀਂ ਤੁਹਾਨੂੰ ਪਤਾ ਹੈ ਕਿ ਯੋਗ ਜਿਹੜਾ ਵਾ ਉਹ ਸਿਹਤ ਲਈ ਬਹੁਤ ਜ਼ਰੂਰੀ ਹੈ ਔਰ ਸੀਐਮਡੀ ਯੋਗ ਸਲਾਇ ਪ੍ਰੋਗਰਾਮ ਜਿਹੜਾ ਵਾ ਐਸਕੇਮ ਪੱਧਰ ਤੇ ਲਾਅ ਆਰਗੇਨਾਈਜ਼ ਕੀਤਾ ਹੈ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਸ ਟੀਮ ਦਾ ਸਾਹਿਬ ਨੇ ਆਰਗੇਨਾਈਜ਼ ਕੀਤਾ ਉਹਦੇ ਲਈ ਮੁਬਾਰਕੀ ਮੈਂ ਯੋਗਦਸ਼ੀਪ ਦੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ ਇਹੀ ਕਹਾਂਗਾ ਕਿ ਸਾਡੇ ਬ੍ਰਹਿਮੰਡ ਦੇ ਵਿੱਚ ਅਨੰਤ ਹੈ ਤੇ ਆਪਾਂ ਸਕੂਅਰ ਸਿਟੀ ਦੇ ਵਿੱਚ ਪੈ ਰਹੇ ਹਾਂ ਸਾਨੂੰ ਅਬੰਡੈਂਸ ਦੇ ਵਿੱਚ ਜਿਉਣਾ ਚਾਹੀਦਾ ਤੇ ਆਪਣੀ ਸਕੂਅਰ ਸਿਟੀ ਤੋਂ ਵੱਲੋਂ ਅਬੰਡੈਂਸ ਵੱਲ ਵਧਦੇ ਹੋਏ ਅਨੰਤ ਨਾਲ ਜੁੜੀਏ ਤੇ ਹਮੇਸ਼ਾ ਖੁਸ਼ ਰਹੀਏ ਥੈਂਕ ਯੂ ਵੈਰੀ